ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਤਰਨਤਾਰਨ ਸ਼ਹਿਰ 'ਚ ਲੁੱਟਾਂ ਖੋਹਾਂ ਦੇ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਜਾਰੀ ਹਨ, ਜਿਸ ਨੂੰ ਰੋਕਣ 'ਚ ਪੁਲਿਸ ਪ੍ਰਸ਼ਾਸਨ ਨਾਕਾਮ ਸਾਬਤ ਹੋ ਰਿਹਾ। ਇਸ ਦੀ ਇੱਕ ਤਾਜ਼ਾ ਮਿਸਾਲ ਉਸ ਵੇਲੇ ਵੇਖਣ ਨੂੰ ਮਿਲੀ ਜਦੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਸਰਕਾਰੀ ਦਫ਼ਤਰ ਨੂੰ ਅਣਪਛਾਤੇ ਚੋਰਾਂ ਨੇ ਨਿਸ਼ਾਨਾ ਬਣਾਉਂਦਿਆਂ ਉਸ ਤੋਂ ਚਾਰ ਏਸੀ, ਅੱਧੀ ਦਰਜਨ ਤੋਂ ਵੱਧ ਪੱਖੇ, ਦੋ ਇਨਵਰਟਰ ਬੈਟਰੀ, ਬਿਜਲੀ ਦੀਆਂ ਤਾਰਾਂ, ਟੂਟੀਆਂ, ਅਲਮਾਰੀ 'ਚੋਂ ਦਸਤਾਵੇਜ਼ ਚੋਰੀ ਕਰਕੇ ਲੈ ਗਏ। ਇਸ ਸੰਬੰਧੀ ਉਹਨਾਂ ਵੱਲੋਂ ਥਾਣਾ ਸਿਟੀ ਤਰਨਤਾਰਨ ਦੀ ਪੁਲਿਸ ਨੂੰ ਦਰਖਾਸਤ ਦਿੱਤੀ, ਜਿਸ ਵੱਲੋਂ ਚੋਰਾਂ ਦੀ ਭਾਲ ਜਾਰੀ ਹੈ। ਇਹ ਜ਼ਿਕਰਯੋਗ ਹੈ, ਜੇ ਇੱਥੇ ਵਿਧਾਇਕ ਹੀ ਮਹਿਫੂਜ਼ ਨਹੀਂ ਤੇ ਆਮ ਲੋਕਾਂ ਕਿਸ ਤਰ੍ਹਾਂ ਮਹਿਫੂਜ਼ ਹੋ ਸਕਦੇ ਹਨ? ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਸਰ, ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦਫ਼ਤਰ ਸੀ, ਉੱਥੇ ਚੋਰੀ ਹੋਈ, ਉਹਦੇ ਸੰਬੰਧ 'ਚ ਕੀ ਕਾਰਵਾਈ ਹੋਈ?
ਇਹਨਾਂ ਉਹਨਾਂ ਦੇ ਦਫ਼ਤਰਾਂ ਨੂੰ ਇੱਕ ਐਪਲੀਕੇਸ਼ਨ ਆਈ ਆ ਸਾਨੂੰ ਉੱਥੇ ਥਾਣੇ, ਤੇ ਉੱਥੇ ਉਹਨਾਂ ਜਾ ਕੇ ਵੇਖਿਆ ਵੀ ਉੱਥੇ ਉਹਨਾਂ ਕੋਲ ਸਮਾਨ ਚੋਰੀ ਹੋ ਗਿਆ ਵਾ, ਜਿਹਦੀ ਪੜਤਾਲ ਕਰ ਰਹੇ ਆ। ਬਾਕੀ ਵੇਖਦੇ ਆ ਵੀ ਜਿਹੜਾ ਵੀ ਇਹਦਾ ਜੋ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਐਫ I R ਵੀ ਦਰਜ ਕਰਾਂਗੇ ਤੇ ਜਲਦੀ ਤੋਂ ਜਲਦੀ ਜਿਹਨੇ ਵੀ ਕਿਸੇ ਨੇ ਅਹ, ਚੋਰੀ ਕੀਤੀ ਹੈ, ਕੋਈ ਇਹੋ ਜਿਹਾ ਸਮਾਨ ਕੀ ਤੋੜ ਭੰਨ ਕੀਤੀ ਆ, ਉਹਦੇ ਖਿਲਾਫ ਕਾਰਵਾਈ ਕਰਕੇ ਤੇ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਇਹ ਦਫ਼ਤਰ ਹੈ ਕਿੱਥੇ ਔਰ ਕਿਹੜੀ ਡਿਪਾਰਟਮੈਂਟ ਦਾ ਸੀਗਾ, ਕੌਣ ਯੂਜ਼ ਕਰ ਰਿਹਾ?
ਉਹ ਪੀਡਬਲਯੂਡੀ ਦਾ ਹੀ ਇੱਥੇ ਆਪਣਾ ਦਫ਼ਤਰ ਇੱਥੇ ਗੈਸਟ ਹਾਊਸ, ਉਹਦੇ ਵਿੱਚ ਦਫ਼ਤਰ ਬਣਾਇਆ ਸੀ ਐਮਐਲਏ ਸਾਹਿਬ ਨੇ।
ਐਮਐਲਏ ਕਿਹੜੇ?
ਐਮਐਲਏ ਸਾਹਿਬ ਕਸ਼ਮੀਰ ਸਿੰਘ।